ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵੀਡੀਓ ਦੇ ਵਿੱਚ ਨਿਹੰਗ ਸਿੰਘ ਸਾਡੇ ਕੁਝ ਭਰਾ ਇੱਕ ਅਫਸਰ ਦੇ ਕਿਤੇ ਦਫ਼ਤਰ ਦੇ ਜਾਂਦੇ ਆ, ਜਾ ਕੇ ਤੇ ਉਹਦੇ ਕੋਲੋਂ ਮਾਫੀ ਮੰਗਾਉਂਦੇ ਆ। ਪਹਿਲਾਂ ਛੋਟੀ ਜਿਹੀ ਕਲਿੱਪ ਤੁਸੀਂ ਸੁਣ ਲਓ, ਕਲਿੱਪ ਸੁਣ ਕੇ ਆਪਾਂ ਆਪਣੀ ਵਿਚਾਰ ਫੇਰ ਰੱਖਦੇ ਹਾਂ।
ਉਹ ਤਾਂ ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ, ਠੀਕ ਹੈ, ਪਰ ਜਿਹੜੀ ਤੇਰੀ ਗਲਤੀ ਹੈ ਨਾ, ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ, ਯਾਦ ਰੱਖ।
ਫਿਰ ਮੈਂ ਤੈਨੂੰ ਫਿਜ਼ੀਕਲੀ ਕਵਾਂ, ਤੁਸੀਂ ਕਹੀ ਸੀਗੇ ਨਾ ਇਹ ਗੱਲ, ਤੇ ਬਹਿ ਕੇ ਹੀ ਕਹੀ ਸੀ, ਮੈਂ ਇੱਥੇ ਬੈਠੀ ਸੀ, ਮੈਂ ਰੋਣ ਲੱਗੀ।
ਹੂੰ ਫੇਰ ਉਹਦੀ ਉਮਰ ਪਤਾ ਕਿੰਨੀ ਆ? ਉਹਨਾਂ ਦੇ ਮਾਂ ਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ? ਆਪਣਾ ਸੀਨੀਅਰ ਕੌਣ ਹੈ ਇੱਥੇ?
ਮੈਂ ਸਰ ਇੱਥੇ ਹੀ ਮੈਂ ਹੀ ਹਾਂ।
ਦਰਵਾਜ਼ਾ ਬੰਦ।
ਸੋ ਆਹ ਵੀਡੀਓ ਤੁਸੀਂ ਸਾਰੀ ਵੇਖੀ ਸੀ। ਅਸਲ ਵਿੱਚ ਪੂਰੀ ਗੱਲ ਕੀ ਆ, ਮੈਂ ਥੋੜ੍ਹੀ ਆਪ ਬੇਨਤੀ ਕਰ ਦੇਵਾਂ। ਇੱਕ ਬੱਚੀ, ਚੰਡੀਗੜ੍ਹ ਦੀ ਇਹ ਗੱਲ ਆ, ਇੱਕ ਬੱਚੀ ਕਿਤੇ ਉੱਥੇ ਨੌਕਰੀ ਕਰਦੀ ਸੀ, ਜਿਹੜੇ ਦਫ਼ਤਰ ਦੇ ਵਿੱਚ ਉਹ ਬੈਠੇ ਵੇਖੇ ਤੁਸੀਂ, ਉੱਥੇ ਉਹ ਬੱਚੀ ਨੌਕਰੀ ਕਰਦੀ ਸੀ। ਇੱਕ ਭਈਆ ਉਸ ਦਫ਼ਤਰ ਦਾ ਮੈਨੇਜਰ ਸੀ ਜਾਂ ਜੋ ਵੀ ਵੱਡੇ ਅਹੁਦੇ ਵਾਲਾ ਸੀ ਉਹ, ਤੇ ਉਹ ਉਸ ਬੱਚੀ ਨੂੰ ਰਾਤ ਦੇ ਦੋ ਦੋ ਵਜੇ ਮੈਸੇਜ ਕਰਕੇ, ਫੋਨ ਕਰਕੇ ਤੰਗ ਪਰੇਸ਼ਾਨ ਕਰਦਾ ਸੀ। ਜ਼ਿਆਦਾ ਤੰਗ ਕਰਨ ਲੱਗਾ, ਉਸ ਬੱਚੀ ਨੇ ਨਿਹੰਗ ਸਿੰਘ ਭਰਾਵਾਂ ਤੱਕ ਸਾਰੀ ਗੱਲ ਪਹੁੰਚਾਤੀ। ਤੇ ਨਿਹੰਗ ਸਿੰਘ ਭਰਾ ਜਦੋਂ ਦਫ਼ਤਰੇ ਗਏ ਤੇ ਜਾ ਕੇ ਪੈਰ ਫੜਾ ਕੇ ਉਸ ਬੱਚੀ ਦੇ ਕੋਲੋਂ, ਭਈਏ ਦੇ ਕੋਲੋਂ ਬੱਚੀ ਨੂੰ ਮਾਫੀ ਮੰਗਵਾਈ। ਮੈਂ ਇੱਕ ਬੇਨਤੀ ਕਰਾਂ ਕਿ ਸਭ ਤੋਂ ਪਹਿਲਾਂ ਦੋਸ਼ ਤਾਂ ਮੈਂ ਆਪਣੀਆਂ ਗੰਦੀਆਂ ਸਰਕਾਰਾਂ ਨੂੰ ਦੇਵਾਂਗਾ, ਜਿਹੜੇ ਸਾਡੇ ਨੌਜਵਾਨ ਭਰਾ, ਸਾਡੇ ਨੌਜਵਾਨ ਭਰਾਵਾਂ ਨੂੰ ਨਸ਼ਿਆਂ ਦੇ ਵਿੱਚ ਵਾੜਤਾ। ਸਾਡੇ ਨੌਜਵਾਨ ਜਿਹੜੇ ਭਰਾ ਸੀ, ਜਦੋਂ ਇਹਨਾਂ ਨੇ ਸਰਦਾਰਾਂ ਨੇ ਜਦੋਂ ਆਪਣੇ ਮੁੰਡਿਆਂ ਦੇ ਫਾਰਮ ਭਰੇ, ਉਦੋਂ ਇਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਸਗੋਂ ਇਹਨਾਂ ਦੇ ਕੋਲੋਂ ਤਰਲੇ ਮਰਾਏ। ਤੇ ਜਦੋਂ ਭਈਆਂ ਨੇ ਆ ਕੇ ਫਾਰਮ ਭਰਤੇ ਤਾਂ ਭਈਆਂ ਨੂੰ ਆਪ ਨੌਕਰੀਆਂ ਦਿੱਤੀਆਂ ਸਰਕਾਰਾਂ ਨੇ, ਤੇ ਲਿਆ ਕੇ ਸਾਡੇ ਸਿਰ ਤੇ ਚੜ੍ਹਾਤੇ ਆ ਭਈਏ। ਤੇ ਜਦੋਂ ਭਈਆਂ ਨੇ ਆ ਕੇ ਨੌਕਰੀਆਂ ਕੀਤੀਆਂ ਤੇ ਤੁਸੀਂ ਵੇਖਿਆ ਵੀਡੀਓ ਦੇ ਵਿੱਚ ਕਿ ਉਹਨਾਂ ਨੇ ਸਾਡੀਆਂ ਧੀਆਂ ਭੈਣਾਂ ਦੇ ਨਾਲ ਹੀ ਏਦਾਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਗੱਲ ਖੈਰ ਕੋਈ ਪਹਿਲੀ ਵਾਰ ਨਹੀਂ ਆ, ਅੱਗੇ ਵੀ ਇੱਕ ਭਈਏ ਦਾ ਏਦਾਂ ਪਿੱਛੇ ਜੇ ਦੋ ਚਾਰ ਦਿਨ ਹੀ ਹੋਏ ਆ ਰੌਲਾ ਪਿਆ ਸੀ। ਉਹਨੇ ਆਫਰ ਲਾਤਾ ਸੀ ਕਿ ਜਿਹੜਾ ਬੰਦਾ ਮੇਰੇ ਦੁਕਾਨ ਤੇ ਸਰਦਾਰ ਦੀ ਪੱਗ ਲਾ ਕੇ ਮੇਰੀ ਦੁਕਾਨ ਤੇ ਆਵੇ, ਤੇ ਆ ਕੇ ਉਹਨੇ ਆਫਰ ਲਾਇਆ ਕਿ ਫ੍ਰੀ ਮੀਟ ਦੀ ਪਲੇਟ ਲੈ ਜੇ। ਇਹ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਉਹ ਕੁਝ ਹੋ ਰਿਹਾ ਜੋ ਕੁਝ ਮੁਗਲ ਰਾਜ ਦੇ ਵਿੱਚ ਸਾਡੇ ਨਾਲ ਹੁੰਦਾ ਰਿਹਾ ਵਾ। ਜਿਵੇਂ ਮੁਗਲ ਆਫਰ ਲਾਉਂਦੇ ਰਹੇ ਆ ਕਿ ਇੱਕ ਸਰਦਾਰ ਦਾ ਤੁਸੀਂ ਸਿਰ, ਸਿੱਖ ਦਾ ਸਿਰ ਵੱਢ ਕੇ ਲੈ ਆਓ ਤੇ ਆ ਕੇ ਮੂੰਹ ਮੰਗਿਆ ਇਨਾਮ ਲੈ ਜਾਓ। ਇਹ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਉਹ ਕੁਝ ਸਾਡੇ ਨਾਲ ਦੁਬਾਰਾ ਹੋ ਰਿਹਾ ਵਾ।
ਅੱਗੇ ਇੱਕ ਭਈਏ ਦੀ ਵੀਡੀਓ ਵਾਇਰਲ ਹੋਈ ਸੀ, ਮੈਂ ਪਿੱਛੇ ਜਿਹੇ ਵੇਖੀ। ਉਹ ਭਈਏ ਨੇ ਸਾਫ਼ ਸਿੱਧੀ ਇਹ ਗੱਲ ਕਹਿਤੀ ਸੀ ਕਿ ਇੱਥੋਂ ਵਾਲਿਆਂ ਨੇ ਬਾਹਰ ਚਲ ਜਾਣਾ ਵਾ ਤੇ ਇੱਥੋਂ ਵਾਲਿਆਂ ਦੀਆਂ ਜਿਹੜੀਆਂ ਸਰਦਾਰਾਂ ਦੀਆਂ ਧੀਆਂ ਭੈਣਾਂ ਵਾ, ਉਹ ਅਸੀਂ, ਉਹਨੇ ਕਿਹਾ ਸੀ ਵੀ ਅਸੀਂ ਲੋਕਾਂ ਨੇ ਵਿਆਹ ਕੇ ਪਰਦੇਸ ਲੈ ਜਾਣੀਆਂ ਵਾ, ਉਹਨੇ ਬਿਆਨ ਦਿੱਤਾ ਸੀ। ਖੈਰ ਬਾਅਦ ਵਿੱਚ ਉਹਨੂੰ ਜੁੱਤੀਆਂ ਪਈਆਂ, ਕੁੱਟ ਪਈ, ਉਹਨੇ ਮਾਫੀ ਮੰਗ ਕੇ ਵੀਡੀਓ ਪਾਈ ਉਹਨੇ ਦੁਬਾਰਾ। ਇਹ ਸਾਡੇ ਪੰਜਾਬ ਦੇ ਵਿੱਚ ਆਏ ਆ, ਮੋਸਟ welcome, ਸਤਿਕਾਰ ਆ ਇਹਨਾਂ ਦਾ। ਪਰ ਬੇਨਤੀ ਆ ਵੀ ਜੇਕਰ ਪੰਜਾਬ ਦੇ ਵਿੱਚ ਆਏ ਆ, ਪੰਜਾਬ ਸਾਡੇ ਚਲੋ ਕੱਲਿਆਂ ਦਾ ਨਹੀਂ ਹੈ, ਪੰਜਾਬ ਦੇ ਵਿੱਚ ਆਏ ਆ, ਆ ਕੇ ਇਹਨਾਂ ਨੂੰ ਚਾਹੀਦਾ ਕਿ ਆਪਣੀ ਕਿਰਤ ਕਰਨ, ਆਪਣੀ ਮਿਹਨਤ ਕਰਨ, ਰੋਜੀ ਰੋਟੀ ਕਮਾਉਣ ਤੇ ਆਪਣੇ ਬੱਚੇ, ਆਪਣਾ ਪਰਿਵਾਰ ਜਿਹੜਾ ਵੀ ਇਹਨਾਂ ਦਾ ਯੂਪੀ ਬਿਹਾਰ ਦੇ ਵਿੱਚ ਹੈ ਆ, ਉਹਨਾਂ ਨੂੰ ਪਾਲਣ, ਉਹਨਾਂ ਨੂੰ ਐਜੂਕੇਸ਼ਨ ਦੇ ਖਰਚਾ ਲਾਉਣ, ਜੋ ਵੀ ਉਹਨਾਂ ਦਾ ਖਰਚਾ ਵਾ ਖਰਚਾ ਕਰਨ, ਇੱਥੋਂ ਕਿਰਤ ਕਰਨ ਆਪਣੀ। ਪਰ ਬੇਨਤੀ ਆ ਵੀ ਜਿਹੜਾ ਸਾਡੇ ਪੰਜਾਬ ਦੀ ਧਰਤੀ ਤੇ ਆ ਕੇ ਸਾਡੀ ਕੌਮ ਉਹ ਵਾਲੀ ਕੌਮ ਹੈ ਜਿਹੜੀ ਦੂਜਿਆਂ ਦੀ ਪੱਤ ਬਚਾਉਣ ਦੇ ਕਰਕੇ ਆਪਣੇ ਸਿਰ ਲਵਾ ਦਿੰਦੀ ਹੈ। ਦੂਜਿਆਂ ਦੀਆਂ ਧੀਆਂ ਭੈਣਾਂ ਦੀ ਪੱਤ ਬਚਾਉਣ ਦੀ ਖਾਤਰ ਸਾਡੀ ਕੌਮ ਆਪ ਬੰਦ-ਬੰਦ ਕਟਾ ਲੈਂਦੀ ਹੈ। ਸਾਡੀ ਕੌਮ ਉਹ ਕੌਮ ਹੈ। ਲੇਕਿਨ ਜੇਕਰ ਕੋਈ ਪੰਜਾਬ ਦੀ ਧਰਤੀ ਤੇ ਆ ਕੇ ਇਹ ਗੱਲਾਂ ਕਵੇ ਕਿ ਇਹਨਾਂ ਦੀਆਂ ਪੱਗਾਂ ਲਾਹ ਕੇ ਸਾਡੇ ਕੋਲ ਆ ਜਾਓ ਤੇ ਮੂੰਹ ਤੇ ਮੀਟ ਦੀ ਥਾਲੀ ਲੈ ਜਾਓ ਸਾਡੇ ਕੋਲੋਂ, ਜੋ ਕੁਝ ਮੁਗਲ ਰਾਜ ਦੇ ਵਿੱਚ ਸਾਡੇ ਨਾਲ ਹੁੰਦਾ ਰਿਹਾ ਕਿ ਇੱਕ ਸਿੱਖ ਦੀ ਗਲਾ ਵੱਢ ਕੇ ਸਿਰ ਸਾਡੇ ਕੋਲ ਲੈ ਆਓ ਤੇ ਮੂੰਹ ਮੰਗਿਆ ਮੁੱਲ ਲੈ ਜਾਓ, ਲੱਗਦਾ ਨਹੀਂ ਸਾਡੇ ਨਾਲ ਉਹ ਕੁਝ ਹੋ ਰਿਹਾ ਵਾ। ਮੇਰੀ ਬੇਨਤੀ, ਪੰਜਾਬ ਆਉਣ, ਕੋਈ ਸਾਨੂੰ ਹਰਜ ਨਹੀਂ ਹੈ, ਲੇਕਿਨ ਆ ਕੇ ਕਿਰਤ ਕਰਨ, ਮਿਹਨਤ ਕਰਨ ਤੇ ਸਾਰਿਆਂ ਨਾਲ ਪਿਆਰ ਦੇ ਨਾਲ ਰਹਿਣ। ਜੇਕਰ ਇਹ ਪਿਆਰ ਨਾਲ ਰਹਿਣਗੇ ਤੇ ਮੈਨੂੰ ਪਤਾ ਵਾ ਸਾਡੇ ਸਿੱਖ ਵੀ ਪਿਆਰ ਦੇ ਨਾਲ ਹੀ ਰਹਿਣਗੇ। ਤੇ ਜੇਕਰ ਸਾਡੇ ਵੱਲ ਕੋਈ ਝੁੱਕ ਕੇ ਆਵੇ ਤੇ ਅਸੀਂ ਵੀ ਝੁੱਕ ਕੇ ਸਤਿਕਾਰ ਕਰੀਦਾ ਵਾ। ਤੇ ਜੇਕਰ ਕੋਈ ਸਾਡੇ ਉੱਤੇ ਚੜ੍ਹ ਕੇ ਆਵੇ ਤੇ ਸਿੱਖ ਕੌਮ ਦਾ ਅਸੂਲ ਆ ਕਿ ਸਿੱਖ ਕੌਮ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਜਾਣਦੀ ਹੈ। ਮੇਰੀ ਹੋਰ ਵੀ ਪ੍ਰਵਾਸੀ ਭਰਾਵਾਂ ਨੂੰ ਬੇਨਤੀ ਹੈ, ਜੇਕਰ ਇਹ ਵੀਡੀਓ ਕੋਈ ਉਹਨਾਂ ਦੇ ਵਿੱਚੋਂ ਵੇਖ ਰਿਹਾ ਵਾ, ਭਾਈ ਜਿੱਥੇ ਬੋਲਣ ਹਾਰ ਗਿਆ ਤਿੱਥੇ ਚੰਗੀ ਚੁੱਪ, ਆਪਣੀ ਮੂੰਹ ਦੇ ਵਿੱਚ ਜ਼ਬਾਨ ਰੱਖੋ। ਤੁਸੀਂ ਆਏ ਹੋ, ਤੁਹਾਡੀਆਂ ਬੱਚੀਆਂ ਵਾ, ਤੁਹਾਡੀਆਂ ਭੈਣਾਂ ਵਾ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਤੁਹਾਡੀਆਂ ਬੱਚੀਆਂ ਭੈਣਾਂ ਨੂੰ ਅਸੀਂ ਆਪਣੀਆਂ ਬੱਚੀਆਂ ਭੈਣਾਂ ਮੰਨਦੇ ਹਾਂ। ਲੇਕਿਨ ਜੇਕਰ ਤੁਸੀਂ ਆਏ ਹੋ, ਆ ਕੇ ਸਾਡੀਆਂ ਬੱਚੀਆਂ ਭੈਣਾਂ ਦਾ ਵੀ ਸਤਿਕਾਰ ਕਰੋ। ਜੇ ਨਹੀਂ ਕਰਦੇ ਤੇ ਫਿਰ ਖਾਲਸਾ ਪੰਥ ਖੰਡਾ ਖੜਕਾਉਣਾ ਸਿੱਖ ਪੰਥ ਨੂੰ ਆਉਂਦਾ ਵਾ। ਸੋ ਖੈਰ ਲਾਸਟ ਤੇ ਮੇਰੀ ਬੇਨਤੀ ਇੱਕ ਹੀ ਆ, ਇਹ ਸਾਡੇ ਨਿਹੰਗ ਸਿੰਘ ਭਰਾਵਾਂ ਨੇ, ਸ਼ਾਇਦ ਨਿਹੰਗ ਸਿੰਘ ਭਰਾ ਦਾ ਨਾਂ ਭਾਈ ਮਨਿੰਦਰ ਸਿੰਘ ਆ, ਤੇ ਉਹ ਉੱਥੇ ਗਏ ਆ, ਜਾ ਕੇ ਚਲੋ ਜੋ ਵੀ ਉਹਨਾਂ ਨੇ ਫੈਸਲਾ ਲਿਆ, ਮਾਫੀ ਮੰਗਾਈ। ਮੇਰੀ ਇੱਕ ਬੇਨਤੀ ਆ ਕਿ ਜੇਕਰ ਕੋਈ ਹੋਰ ਇੱਦਾਂ ਦੀ ਭੈਣ ਹੋਵੇ ਜਿਹੜੀ ਇਹਨਾਂ ਦੇ ਹੱਥੋਂ ਪਰੇਸ਼ਾਨ ਹੋਵੇ, ਸਾਡੀ ਵੀਡੀਓ ਵੇਖ ਰਹੀ ਹੋਵੇ, ਸਾਡਾ ਸਕਰੀਨ ਦੇ ਉੱਪਰ ਨੰਬਰ ਆ, ਸਾਡੇ ਨਾਲ ਸੰਪਰਕ ਕਰੇ। ਅਸੀਂ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਜਿੱਥੇ ਤੁਸੀਂ ਆਖੋਗੇ ਅਸੀਂ ਹਾਜ਼ਰ ਹਾਂ ਸਿੱਖ ਕੌਮ ਦੀ ਸੇਵਾ ਦੇ ਵਿੱਚ। ਵੀਡੀਓ ਬਹੁਤੀ ਲੰਮੀ ਨਾ ਕਰੀਏ, ਆਪਾਂ ਫਤਿਹ ਦੇ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।